ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਤੇ ਟਾਈਮ ਜਿਹੜਾ ਸਵੇਰ ਦਾ ਮਾਰਨਿੰਗ ਦਾ ਟਾਈਮ ਆ। ਟਾਈਮ ਇੱਥੇ ਹੋਊਗਾ ਜੀ ਪੌਣੇ ਕੁ ਛੇ ਵਜੇ ਦਾ। ਤੇ ਉੱਧਰ ਆਪਣੀ ਚਾਹ ਬਣ ਰਹੀ ਸੀਗੀ ਤੇ ਇੱਧਰ ਨਾਲ ਨਾਲ ਮੈਂ ਗੁੰਨ ਰਹੀ ਸੀ ਆਟਾ। ਤੇ ਜਿਹੜਾ ਆਟਾ ਗੁੰਨਣ ਵਾਲਾ ਪਾਣੀ ਆ, ਉਹ ਮੈਂ ਇਸ ਦੇ ਵਿੱਚ ਜਿਹੜੇ ਧਾਮੇ ਦੇ ਵਿੱਚ ਮੈਂ ਰਾਤ ਨੂੰ ਦੁੱਧ ਰੱਖਦੀ ਹੁੰਦੀ ਹਾਂ ਕੱਢ ਕੇ, ਵੀ ਜਾਣੀ ਕਿ ਸਵੇਰੋਂ ਦੀ ਵਰਤੋਂ 'ਚ ਲੈਣ ਵਾਸਤੇ ਦੁੱਧ ਜਿਹੜਾ ਰੱਖਦੇ ਹੁੰਦੇ ਹਾਂ, ਅਤੇ ਉਹ ਆਪਾਂ ਦੁੱਧ ਜਿਹੜਾ ਉਹਦੀ ਚਾਹ ਬਣਾ ਲਈ ਸੀਗੀ। ਅਤੇ ਹੁਣ ਉਹਦੇ ਵਿੱਚ ਮੈਂ ਪਾਣੀ ਥੋੜ੍ਹਾ ਜਿਹਾ ਗਰਮ ਕਰ ਲਿਆ ਸੀਗਾ, ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲਿਆ ਸੀਗਾ, ਵੀ ਉਹਦੇ ਨਾਲ ਹੁਣ ਆਟਾ ਗੁੰਨਿਆ ਜਾਂਦਾ, ਕਿਉਂਕਿ ਠੰਡੇ ਪਾਣੀ ਦੇ ਨਾਲ ਆਟਾ ਗੁੰਨਦੇ ਹਾਂ ਤਾਂ ਫਿਰ ਰੋਟੀ ਜਿਹੜੀ ਆ ਸੋਹਣੀ ਨਹੀਂ ਆਉਂਦੀ ਹੈਗੀ। ਅਤੇ ਤਾਂ ਕਰਕੇ ਫਿਰ ਮੈਂ ਉਹ ਦੁੱਧ ਵਾਲਾ ਹੀ ਸੀਗਾ ਧਾਮਾ, ਅਤੇ ਮੈਂ ਉਹਦੇ ਵਿੱਚ ਹੀ ਥੋੜ੍ਹਾ ਜਿਹਾ ਪਾਣੀ ਜਿਹੜਾ ਗੈਸ 'ਤੇ ਗਰਮ ਕਰਕੇ ਉਹਦੇ ਨਾਲ ਮੈਂ ਹੁਣ ਆਟਾ ਗੁੰਨ ਰਹੀ ਹਾਂ ਜੀ ਇੱਥੇ। ਅਤੇ ਉੱਧਰ ਆਪਣੀ ਚਾਹ ਨੂੰ ਵੀ ਉਬਾਲ ਆ ਗਿਆ, ਅਤੇ ਆਪਾਂ ਪਹਿਲਾਂ ਆਟਾ ਗੁੰਨ ਕੇ ਫਿਰ ਚਾਹ ਪੀਂਦੇ ਹਾਂ ਅਤੇ ਫਿਰ ਫੜਾ ਦਿਆਂਗੇ ਜੀ ਚਾਹ ਸਾਰਿਆਂ ਨੂੰ, ਨੂਰ ਨੂੰ ਵੀ ਉਠਾ ਦਿਆਂਗੇ। ਅਤੇ ਕਿਉਂਕਿ ਮੈਂ ਉਹਨੂੰ ਪਹਿਲਾਂ ਹੀ ਉਠਾ ਦਿੰਦੀ ਹੁੰਦੀ ਹਾਂ, ਫਿਰ ਉਵੇਂ ਆਦਤ ਬਣ ਜਾਂਦੀ ਹੈ ਬੱਚੇ ਦੀ ਹੈ ਨਾ ਉੱਠਣ ਦੀ। ਜੇਕਰ ਆਪਾਂ ਇਹ ਕਹੀਏ ਚੱਲ ਪਿਆ ਰਹਿਣ ਦੇ, ਕੋਈ ਨਾ ਲੇਟ ਉੱਠ ਜੂਗਾ, ਅਤੇ ਚਾਹੇ ਉਹਨੂੰ ਛੁੱਟੀ ਹੋਵੇ ਚਾਹੇ ਉਹਨੇ ਸਕੂਲ ਜਾਣਾ ਹੋਵੇ, ਪਰ ਮੈਂ ਉਹਨੂੰ ਸਿਰੇ ਹੀ ਉਠਾਲ ਦਿੰਦੀ ਹਾਂ। ਅਤੇ ਵੈਸੇ ਉਹ ਆਪ ਹੀ ਆਵਾਜ਼ ਦੇਣ ਲੱਗ ਜਾਂਦਾ ਕਿ ਮੰਮਾ ਚਾਹ ਲਿਆ ਦਿਓ, ਮੈਂ ਉੱਠ ਗਿਆ, ਚਾਹ ਲਿਆ ਦਿਓ, ਹੈ ਨਾ। ਅਤੇ ਫਿਰ ਆਪ ਨੂੰ ਵੀ ਹੁੰਦਾ ਵੀ ਚਲੋ ਇਸ ਤਰ੍ਹਾਂ ਹੀ ਬੱਚੇ ਨੂੰ ਆਪਾਂ ਉਹ ਆਦਤ ਪਾਈਏ। ਅਤੇ ਲਓ ਜੀ, ਆਪਾਂ ਉਸ ਤੋਂ ਬਾਅਦ ਫਿਰ ਚਾਹ ਚੂਹ ਪੀ ਕੇ, ਨਹੀਂ ਜੀ, ਚਾਹ, ਹਾਂਜੀ, ਚਾਹ ਮੈਂ ਪੀ ਲਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਮੂਲੀਆਂ ਜਿਹੜੀਆਂ ਇਹ ਕੱਦੂਕਸ਼ ਕੀਤੀਆਂ ਸੀਗੀਆਂ। ਆਪਾਂ ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ ਅੱਜ, ਸਬਜ਼ੀ ਨਹੀਂ ਬਣਾਉਣੀ, ਪਰ ਇਹਨਾਂ ਨੂੰ ਤੜਕਾ ਲਾ ਕੇ ਮੂਲੀਆਂ ਨੂੰ ਫਿਰ ਆਪਾਂ ਇਹਨਾਂ ਦੇ ਪਰੌਂਠੇ ਬਣਾਵਾਂਗੇ। ਅਤੇ ਆਪਾਂ ਮੂਲੀਆਂ ਨੂੰ ਤੜਕਾ ਲਗਾ ਕੇ ਅਤੇ ਫਿਰ ਉਸ ਤੋਂ ਬਾਅਦ ਅਗਲੇ ਕੰਮ ਧੰਦੇ ਕਰਦੇ ਹਾਂ। ਅਤੇ ਇੱਕ ਮੈਂ ਪਿਆਜ਼ ਕੱਟਿਆ ਸੀਗਾ ਅਤੇ ਦੋ ਹਰੀਆਂ ਮਿਰਚਾਂ ਕੱਟੀਆਂ ਸੀ, ਉਹਦੇ ਨਾਲ ਉਹਦਾ ਹੀ ਆਪਾਂ ਤੜਕਾ ਲਗਾ ਦਾਂਗੇ। ਅਤੇ ਇੱਧਰ ਆਪਾਂ ਰੱਖ ਦਿੱਤੀ ਸੀ ਮੈਂ ਕੜਾਹੀ ਅਤੇ ਗਰਮ ਹੋ ਰਹੀ ਹੈ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਦਾਂਗੇ, ਤੇਲ ਦਾ ਤੜਕਾ ਲਾ ਲਾਂਗੇ, ਚਾਹੇ ਘਿਓ ਦਾ ਲਾ ਲਓ ਜੀ, ਚਾਹੇ ਤੇਲ ਦਾ ਲਾ ਲਓ। ਵੈਸੇ ਸਰ੍ਹੋਂ ਦੇ ਤੇਲ ਦਾ ਲਾ ਲੈਂਦੇ ਹਾਂ ਆਪਾਂ ਤੜਕਾ, ਕਿਉਂਕਿ ਘਿਓ ਪਾਇਆ ਨਾ ਹੁਣ ਘਿਓ ਜਿਹੜਾ ਇਹ ਜੰਮ ਜਾਂਦਾ, ਤਾਂ ਕਰਕੇ ਫਿਰ ਮੈਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾ ਦਿੰਦੀ ਹਾਂ ਇਹਨੂੰ, ਕਿਉਂਕਿ ਆਪਾਂ ਪਰੌਂਠੇ ਬਣਾਉਣੇ ਆ। ਅਤੇ ਮੂਲੀਆਂ ਮੈਂ ਰਾਤ ਹੀ ਧੋ ਕੇ ਰੱਖ ਲਈਆਂ ਸੀਗੀਆਂ, ਪਰ ਕੱਦੂਕਸ਼ ਮੈਂ ਹੁਣ ਸਵੇਰੇ ਕੀਤੀਆਂ, ਰਾਤ ਨਹੀਂ ਕੀਤੀਆਂ ਸੀਗੀਆਂ, ਹੁਣ ਕੀਤੀਆਂ। ਅਤੇ ਹੁਣ ਚਾਹ ਪੀਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕੱਦੂਕਸ਼ ਕਰ ਲਿਆ। ਹੁਣ ਪਹਿਲਾਂ ਆਪਾਂ ਇਹਨੂੰ ਤੜਕਾ ਲਗਾ ਦਿੰਦੇ ਹਾਂ, ਤੜਕਾ ਲਗਾ ਕੇ ਅਤੇ ਫਿਰ ਇਹ ਜਦ ਤੱਕ ਇਹ ਠੰਡੀਆਂ ਹੋ ਜਾਣਗੀਆਂ ਅਤੇ ਫਿਰ ਆਪਾਂ ਆਪਦੇ ਹੋਰ ਕੰਮ ਧੰਦੇ ਉਨੇ ਦੇਰ ਕਰ ਲਾਂਗੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਬਾਅਦ 'ਚ ਪਰੌਂਠੇ ਬਣਾਵਾਂਗੇ।
ਤੇ ਹਾਂਜੀ, ਬਾਕੀ ਤੁਹਾਨੂੰ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਬਿਨਾਂ ਸਕਿਪ ਕੀਤੇ ਸਾਰੀ ਵੀਡੀਓ ਦੇਖ ਲਿਆ ਕਰੋ, ਕਿ ਬਹੁਤ ਹੀ ਜ਼ਿਆਦਾ ਵੱਡੀ ਵੀਡੀਓ ਤਾਂ ਆਪਾਂ ਹੁਣ ਪਾਉਂਦੇ ਨਹੀਂ ਹੈਗੇ। ਕੋਈ ਦਸ ਪੰਦਰਾਂ ਮਿੰਟ ਦੀ ਵੀਡੀਓ ਹੁੰਦੀ ਹੈ ਜੀ, ਬਾਹਲੀ ਜ਼ਿਆਦਾ ਵੱਡੀ ਵੀਡੀਓ ਮੈਂ ਖੁਦ ਹੀ ਨਹੀਂ ਹੁਣ ਬਣਾਉਂਦੀ ਹੈਗੀ। ਪਹਿਲਾਂ ਵਾਲੀਆਂ ਚਲੋ ਮੇਰੀਆਂ ਵੀਡੀਓ ਸੀ ਵੱਡੀਆਂ ਹੁੰਦੀਆਂ ਸੀਗੀਆਂ, ਪਰ ਮੈਂ ਹੁਣ ਆਪ ਹੀ ਵੀਡੀਓ ਜਿਹੜੀਆਂ ਛੋਟੀਆਂ ਬਣਾਉਣ ਲੱਗ ਗਈ, ਕਿ ਫਿਰ ਐਂ ਹੁੰਦਾ ਵੀ ਸਾਰੇ ਕੰਮ ਧੰਦੇ ਆਪਾਂ ਚਲੋ ਤੁਹਾਨੂੰ ਦੋ ਪਾਰਟ ਦੇ ਵਿੱਚ ਸ਼ੇਅਰ ਕਰ ਦਿੰਦੇ ਹਾਂ, ਵੀ ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾਉਂਦੀ, ਇੱਕੇ ਪਾਰਟ ਦੇ ਵਿੱਚ ਸਾਰੇ ਕੰਮ ਧੰਦੇ ਜਿਹੜੇ ਆਪਾਂ ਉਹ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ। ਇਸ ਤੋਂ ਅਗਲੇ ਜਿਹੜੇ ਕੰਮ ਧੰਦੇ ਹੋਣਗੇ ਆਪਾਂ ਤੁਹਾਡੇ ਨਾਲ ਨੈਕਸਟ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ। ਤੇ ਲਓ ਜੀ, ਆਪਣਾ ਜਿਹੜਾ ਤੇਲ ਪਾਤਾ ਸੀ, ਤੇਲ ਗਰਮ ਹੋਣ ਤੋਂ ਬਾਅਦ ਫਿਰ ਮੈਂ ਉਹਦੇ 'ਚ ਪਿਆਜ਼ ਤੇ ਹਰੀ ਮਿਰਚ ਪਾ ਕੇ ਤੇ ਨਾਲ ਹੀ ਮੂਲੀਆਂ ਪਾਤੀਆਂ। ਬਸ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਸ ਤੜਕਾ ਹੀ ਲਗਾਉਣਾ, ਵੀ ਆਪਾਂ ਉਸ ਤਰ੍ਹਾਂ ਜ਼ਿਆਦਾ ਤਾਂ ਇਹਨੂੰ ਭੁੰਨਣਾ ਨਹੀਂ ਹੈਗਾ, ਯਾਨੀ ਕਿ ਰਿੰਨਣਾ ਨਹੀਂ ਗਾ ਹੈਗਾ, ਕਿਉਂਕਿ ਆਪਾਂ ਸਬਜ਼ੀ ਤਾਂ ਬਣਾਉਣੀ ਨਹੀਂ, ਵੀ ਆਪਾਂ ਤਾਂ ਇਹਨੂੰ ਬਸ ਥੋੜ੍ਹਾ ਜਿਹਾ ਫਰਾਈ ਕਰਨਾ ਸੀਗਾ, ਜਿੱਦਾਂ ਤੜਕਾ ਹੀ ਲਗਾਉਣਾ ਸੀਗਾ, ਕਿਉਂਕਿ ਪਰੌਂਠੇ ਇਸ ਤਰ੍ਹਾਂ ਸਵਾਦ ਲੱਗਦੇ ਆ ਤੇ ਉਸ ਤਰ੍ਹਾਂ ਕੱਚਾਪਨ ਜਿਹਾ ਆਉਂਦਾ ਰਹਿੰਦਾ ਮੂਲੀ ਦੇ ਵਿੱਚ, ਤਾਂ ਕਰਕੇ ਫਿਰ ਮੈਂ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ ਪਰੌਂਠੇ ਮੂਲੀ ਦੇ। ਉਸ ਤਰ੍ਹਾਂ ਵੀ ਬਣਾ ਲੈਂਦੇ ਹਾਂ, ਪਰ ਇਸ ਤਰ੍ਹਾਂ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਨਾਲ ਹੀ ਵਿੱਚ ਨਮਕ, ਮਿਰਚ ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹੀ ਜਿਹੀ, ਜਾਣੀ ਕਿ ਇਹਦੇ ਨਾਲ ਕਲਰ ਵਧੀਆ ਆਊਗਾ। ਬਾਕੀ ਹਲਦੀ ਹੋਰ ਵੀ ਬਹੁਤ ਸਾਰੇ ਫਾਇਦੇ ਕਰਦੇ ਆ ਕਰਦੀ ਆ, ਜਾਣੀ ਕਿ ਹਲਦੀ ਖਾਣ ਦੇ ਬਹੁਤ ਸਾਰੇ ਫਾਇਦੇ ਨੇ ਤੇ ਇਸ ਦੇ ਨਾਲ ਨਾਲ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਕਿ ਹਲਦੀ ਦੇ ਹੋਰ ਕੀ ਕੀ ਫਾਇਦੇ ਨੇ ਤੇ ਉਹ ਵੀ ਟਿਪਸ ਆਪਾਂ ਤੁਹਾਨੂੰ ਦੇਵਾਂਗੇ। ਤੇ ਲਓ ਜੀ, ਬਸ ਇਹਨੂੰ ਤਕਰੀਬਨ ਹੀ ਤੜਕਾ ਲੱਗ ਗਿਆ ਤੇ ਹੁਣ ਆਪਾਂ ਕਰ ਦਿੰਨੇ ਆ ਜੀ ਗੈਸ ਨੂੰ ਬੰਦ ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਤਾਂ ਕਿ ਠੰਡੀਆਂ ਹੋ ਜਾਣਗੀਆਂ। ਇਹਨੂੰ ਜਾਣੀ ਕਿ ਜੇ ਇਹਦੇ ਵਿੱਚ ਹੀ ਰਹਿਣ ਤਾਂ ਫਿਰ ਇਹਨੇ ਗਰਮ ਹੀ ਰਹਿ ਜਾਣਾ ਤੇ ਆਪਾਂ ਬਾਅਦ 'ਚ ਪਰੌਂਠੇ ਬਣਾਉਣੇ ਔਖੇ ਹੋ ਜਾਣਗੇ, ਨਾਲੇ ਗਰਮ ਦੇ ਪਰੌਂਠੇ ਬਣਾਵਾਂਗੇ ਤਾਂ ਫਟਣਗੇ ਆਪਣੇ ਜਿਹੜੇ ਪਰੌਂਠੇ, ਵੀ ਵਧੀਆ ਨਹੀਂ ਬਣਨੇ ਹੈਗੇ। ਤੇ ਲਓ ਜੀ, ਆਪਾਂ ਪਲੇਟ ਦੇ ਵਿੱਚ ਕੱਢ ਦਿੱਤੇ ਤੇ ਇਹਨੂੰ ਉੱਪਰ ਆਪਾਂ ਇਹਦੇ ਨਾਲ ਢੱਕ ਦਿੰਨੇ ਆ ਜਾਲੀ ਦੇ ਨਾਲ, ਕਿਉਂਕਿ ਇਹਦੇ ਨਾਲ ਇਸ ਤਰ੍ਹਾਂ ਨਾਲੇ ਤਾਂ ਠੰਡੀਆਂ ਹੋਈ ਜਾਣਗੀਆਂ ਤੇ ਨਾਲੇ ਕੋਈ ਮੱਖੀ ਵਗੈਰਾ ਜਾਂ ਕੋਈ ਹੋਰ ਯਾਨੀ ਕਿ ਇਹਦੇ ਵਿੱਚ ਨਹੀਂ ਡਿੱਗਦੀ ਹੈਗੀ, ਵੀ ਉੱਪਰੋਂ ਕਵਰ ਹੋ ਜਾਂਦੀ ਹੈ ਤੇ ਨਾਲੇ ਇਹਦੇ ਨਾਲ ਭਾਫ ਜਿਹੜੀ ਉਹ ਬਾਹਰ ਨਿਕਲੀ ਜਾਊਗੀ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਭਾਂਡੇ ਵਗੈਰਾ ਚਾਹ ਵਾਲੇ ਕਰਤੇ ਸੀ ਇਕੱਠੇ। ਭਾਂਡੇ ਹਲੇ ਮੈਂ ਸਾਫ਼ ਨਹੀਂ ਕੀਤੇ, ਮਾਂਜਣ ਵਾਲੇ ਪਏ ਨੇ। ਤੇ ਪਹਿਲਾਂ ਮੈਂ ਲੱਗ ਗਈ ਸੀ ਵਿਹੜਾ ਸੁੰਬਰਨ ਤੇ ਅੱਜ ਹੁਣ ਮੈਂ ਥੋੜ੍ਹਾ ਜਿਹਾ ਅੱਜ ਮੈਂ ਲੇਟ ਤਾਂ ਵਿਹੜਾ ਸੁੰਬਰ ਰਹੀ ਹਾਂ, ਕਿਉਂਕਿ ਅੱਜ ਲਾਈਟ ਬੰਦ ਸੀ ਤੇ ਜਿਹੜਾ ਆਪਣੇ ਬਾਹਰ ਇੱਕ ਬਲਬ ਚੱਲਦਾ ਉਹ ਇਨਵੇਟਰ 'ਤੇ ਚੱਲਦਾ ਤਾਂ ਹੈਗਾ ਬਲਬ, ਪਰ ਉਹਦਾ ਜਿਹੜਾ ਚਾਨਣ ਉਹ ਸਾਰੇ ਪੂਰੇ ਵਿਹੜੇ ਦੇ ਵਿੱਚ ਨਹੀਂ ਜਾਂਦਾ। ਤੇ ਦੂਸਰੀ ਜਿਹੜਾ ਬਾਹਰਲੇ ਪਾਸੇ ਪਰਲੀ ਸਾਈਡ ਜਿਹੜਾ ਸ਼ੈੱਡ ਵੱਲ ਨੂੰ ਲੱਗਾ ਹੋਇਆ ਬਲਬ, ਉਹ ਲਾਈਟ ਦੇ ਉੱਪਰ 'ਤੇ ਹੀ ਚੱਲਦਾ ਹੈਗਾ, ਤਾਂ ਕਰਕੇ ਲਾਈਟ ਅੱਜ ਬੰਦ ਸੀ ਸਵੇਰ ਦੀ, ਰਾਤ ਦੀ ਹੋਈ ਬੰਦ ਸੀ ਮੈਨੂੰ ਲੱਗਦਾ, ਜਾਣੀ ਕਿ ਸਵੇਰੇ ਜਦੋਂ ਉੱਠੇ ਜਦੀ ਲਾਈਟ ਹੈ ਨਹੀਂ ਸੀਗੀ, ਪਤਾ ਨਹੀਂ ਰਾਤ ਦੀ ਬੰਦ ਸੀਗੀ ਤੇ ਪਤਾ ਨਹੀਂ ਪਈ ਸਵੇਰੇ ਸਵੇਰੇ ਬੰਦ ਹੋਈ ਹੈ ਲਾਈਟ। ਤੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਅਸੀਂ ਉੱਠੇ ਹਾਂ ਸਵੇਰੇ।
ਅਤੇ ਇੱਕ ਤਾਂ ਲਾਈਟ ਬੰਦ ਕਰ ਦਿੰਦੇ ਆ, ਇੱਕ ਸਰਦੀਆਂ ਦੀ ਰੁੱਤ ਆ ਗਈ, ਇੱਕ ਲਾਈਟ ਬੰਦ ਕਰ ਦਿੰਦੇ, ਇੱਕ ਤਾਂ ਇੰਨੀਆਂ ਚੋਰੀਆਂ ਚੋਰੀਆਂ ਜਿਹੀਆਂ ਕਾਫੀ ਹੋ ਰਹੀਆਂ ਜੀ। ਕੱਲ੍ਹ ਮੈਂ ਸੁਣਿਆ ਸੀਗਾ ਵੀ ਟਰਾਂਸਫਾਰਮ ਵੀ ਚੋਰੀ ਹੋਏ ਆ ਖੇਤਾਂ ਦੇ ਵਿੱਚ, ਪਤਾ ਨਹੀਂ ਹੈ ਨਾ, ਜਿਵੇਂ ਮੋਟਰਾਂ ਦੀਆਂ ਕੇਬਲਾਂ ਕੂਬਲਾਂ ਲਾਹ ਕੇ ਲੈ ਜਾਂਦੇ ਆ ਹੈ ਨਾ, ਅਤੇ ਐਵੇਂ ਦੀਆਂ ਹਰਕਤਾਂ ਬਸ ਹੁਣ ਹੋਣੀਆਂ ਸ਼ੁਰੂ ਹੋ ਗਈਆਂ। ਅਤੇ ਬਹੁਤ ਔਖਾ, ਬਹੁਤ ਡਰ ਵੀ ਲੱਗਦਾ, ਕੀ ਕਰੀਏ ਵੀ ਮਾੜੇ ਬੰਦੇ ਨੂੰ ਫਿਰ ਬਹੁਤ ਔਖਾ ਹੋ ਜਾਂਦਾ ਜੀ ਕਿਸੇ ਨੂੰ ਹੈ ਨਾ, ਮਾੜੇ 'ਤੇ ਉਹੀ ਗੱਲ ਮਸਾਂ ਤਾਂ ਅਗਲਾ ਕੋਈ ਵੀ ਚੀਜ਼ ਆਪਦੇ ਲੈ ਕੇ ਲੈਂਦਾ ਹੈ ਹੈ ਨਾ, ਅਤੇ ਜਦੋਂ ਨਸ਼ੇ ਪੱਤੇ ਵਾਲੇ ਲਾਹ ਕੇ ਲੈ ਜਾਂਦੇ ਨੇ ਤਾਂ ਫਿਰ ਬਹੁਤ ਔਖਾ ਹੁੰਦਾ। ਅਤੇ ਲਓ ਜੀ, ਆਪਾਂ ਇੱਥੇ ਹੁਣ ਵਿਹੜਾ ਸੁੰਬਰ ਲਈਏ ਅਤੇ ਵਿਹੜਾ ਸੁੰਬਰ ਕੇ ਅਤੇ ਫਿਰ ਉਸ ਤੋਂ ਬਾਅਦ ਅਗਲੇ ਕੰਮ ਧੰਦੇ ਦੇਖਦੇ ਹਾਂ। ਅਤੇ ਲਾਈਟ ਤੋਂ ਬਿਨਾਂ ਬਾਹਲਾ ਜ਼ਿਆਦਾ ਔਖਾ ਹੋ ਜਾਂਦਾ ਕਿੱਥੇ ਸਵੇਰੇ ਲਾਈਟ ਜਦੋਂ ਹੁੰਦੀ ਆ ਹੈ ਨਾ, ਅਤੇ ਉਦੋਂ ਵਧੀਆ ਚਲੋ ਕੰਮ ਵਧੀਆ ਇੱਕਸਾਰ ਚੱਲੀ ਜਾਂਦਾ। ਅਤੇ ਕਿੱਥੇ ਹੁਣ ਮੈਂ ਵਿਹੜਾ ਸੁੰਬਰਦੀ ਨੇ ਨਾਲ ਨਾਲ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਪਾ ਦੇਣੇ ਸੀਗੇ, ਕੱਪੜਿਆਂ ਦਾ ਕੰਮ ਵੀ ਜਿਹੜਾ ਵਧੀਆ ਨਾਲੋਂ ਨਾਲ ਖਰ ਨਿਬੜ ਜਾਣਾ ਸੀਗਾ। ਅਤੇ ਕਿੱਥੇ ਹੁਣ ਲਾਈਟ ਬੰਦ ਕਰਕੇ ਅਤੇ ਫਿਰ ਔਖਾ ਹੋ ਜਾਂਦਾ। ਅਤੇ ਬਾਕੀ ਜਿਵੇਂ ਕੱਪੜੇ ਟੈਂਕੀ ਦੇ ਪਾਣੀ ਨਾਲ ਵੀ ਨਹੀਂ ਧੋਤੇ ਜਾਂਦੇ ਹੈਗੇ, ਕਿਉਂਕਿ ਇੱਕ ਤਾਂ ਪਾਣੀ ਜ਼ਿਆਦਾ ਠੰਡਾ ਹੁੰਦਾ ਅਤੇ ਕੱਪੜੇ ਵੈਸੇ ਵੀ ਫਿਰ ਨਿੱਖਰਦੇ ਨਹੀਂ ਹੈਗੇ ਉਵੇਂ। ਅਤੇ ਮੈਂ ਤਾਂ ਹੁਣ ਵੀ ਥੋੜ੍ਹਾ ਜਿਹਾ ਜਿਵੇਂ ਨਿੱਘਾ ਪਾਣੀ ਮੈਂ ਪਾਉਂਦੀ ਹੁੰਦੀ ਹਾਂ ਮਸ਼ੀਨ ਦੇ ਵਿੱਚ ਵੀ, ਅਤੇ ਉਹਦੇ ਨਾਲ ਕੱਪੜੇ ਜਿਹੜੇ ਚਲੋ ਵਧੀਆ ਨਿੱਖਰ ਜਾਂਦੇ ਨੇ, ਸੋਹਣੇ ਲੱਗ ਨਿੱਖਰਦੇ ਨੇ ਕੱਪੜੇ। ਅਤੇ ਲਓ ਜੀ, ਹੁਣ ਵਿਹੜਾ ਸੁੰਬਰ ਕੇ ਫਿਰ ਅਗਲੇ ਕੰਮ ਧੰਦੇ ਕਰਦੇ ਹਾਂ ਆਪਾਂ। ਅਤੇ ਜਿੱਦਣ ਦੀ ਮਿੱਟੀ ਫੇਰੀ ਆ ਮੈਂ ਵਿਹੜੇ ਦੇ ਵਿੱਚ, ਯਾਨੀ ਕਿ ਦੂਜੀ ਮਿੱਟੀ ਲਾਈ ਸੀਗੀ ਤੂੜੀ ਵਾਲੀ, ਉੱਦਣ ਦਾ ਵਿਹੜਾ ਥੋੜ੍ਹਾ ਜਿਹਾ ਵਧੀਆ ਚਲੋ ਸੁੰਬਰਨਾ ਸੌਖਾ ਹੋ ਜਾਂਦਾ, ਨਹੀਂ ਤਾਂ ਰੇਹ ਜਿਹੀ ਬਣੀ ਪਈ ਸੀਗੀ ਪਹਿਲਾਂ ਵਿਹੜੇ ਦੇ ਵਿੱਚ। ਅਤੇ ਕਿਉਂਕਿ ਵਿਹੜਾ ਸੁੰਬਰਦੀ ਵੀ ਸੀਗੀ ਅਤੇ ਸੁੰਬਰਿਆ ਵੀ ਨਾ ਸੁੰਬਰਿਆ ਵਰਗਾ ਲੱਗਦਾ ਹੁੰਦਾ ਸੀਗਾ। ਅਤੇ ਹੈ ਤਾਂ ਬਸ ਆਪਣਾ ਇੱਧਰੋਂ ਥੋੜ੍ਹਾ ਜਿਹਾ ਵਿਹੜਾ ਕੱਚਾ ਹੈਗਾ, ਅਤੇ ਬਸ ਇਹ ਵੀ ਪੱਕਾ ਹੋ ਜੇ ਤਾਂ ਫਿਰ ਵਧੀਆ ਚਲੋ ਹੈ ਨਾ, ਨਾਲੇ ਤਾਂ ਅੰਦਰ ਮਿੱਟੀ ਘੱਟਾ ਜਿਹੜਾ ਉਹ ਘੱਟ ਜਾਊਗਾ ਅਤੇ ਨਾਲੇ ਚਲੋ ਹੈ ਨਾ ਸਾਫ਼ ਸਫਾਈ ਕਰਨੀ ਸੌਖੀ ਹੋ ਜਾਂਦੀ ਆ। ਬਾਕੀ ਕੱਚੇ ਵਿਹੜੇ ਦੇ ਵਿੱਚ ਜਦੋਂ ਮਿੱਟੀ ਮੁੱਟੀ ਫੇਰੀ ਹੁੰਦੀ ਉਦੋਂ ਤਾਂ ਲੱਗਦੇ ਆ ਸੋਹਣੇ, ਪਰ ਜਦੋਂ ਮਿੱਟੀ ਪੱਟੀ ਜਾਂਦੀ ਆ ਜਾਂ ਜਿੱਦਾਂ ਸਾਉਣ ਭਾਦੋਂ 'ਚ ਮੀਂਹ ਦੀ ਝੜੀ ਦੀ ਰੁੱਤ ਜਿਹੀ ਲੱਗ ਜਾਂਦੀ ਹੈ ਵੀ ਮੀਂਹ ਮੂੰਹ ਆ ਜਾਂਦੇ ਨੇ ਹੈ ਨਾ, ਅਤੇ ਉਦੋਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਮਿੱਟੀ ਫੇਰ ਕੇ ਹਟੀਦਾ ਅਤੇ ਬਸ ਦੂਸਰੇ ਦਿਨ ਕੀ ਆਥਣ ਨੂੰ ਮੀਂਹ ਆ ਗਿਆ ਅਤੇ ਉਦੋਂ ਫਿਰ ਬੜਾ ਔਖਾ ਜਿਹਾ ਲੱਗਦਾ। ਅਤੇ ਪੱਕੇ ਵਿਹੜੇ ਦੀ ਆਹ ਗੱਲ ਮੌਜ ਆ ਵੀ ਮੀਂਹ ਆਵੇ ਹਨੇਰੀ ਆਵੇ ਹੈ ਨਾ, ਪਰ ਵਿਹੜਾ ਵਧੀਆ ਸਾਫ਼ ਰਹਿੰਦਾ, ਵੀ ਸਾਫ਼ ਕਰਨਾ ਸੌਖਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਇਹ ਵੀ ਪੱਕਾ ਕਰ ਲਾਂਗੇ ਆਪਾਂ। ਅਤੇ ਲਓ ਜੀ, ਸਾਰਾ ਵਿਹੜਾ ਸੁੰਬਰ ਕੇ ਅਤੇ ਫਿਰ ਆਪਾਂ ਜਿਹੜੇ ਅਗਲੇ ਕੰਮ ਧੰਦੇ।
ਅਤੇ ਬਾਕੀ ਇੱਥੇ ਮੈਂ ਵਿਹੜਾ ਸੁੰਬਰਦੀ ਸੁੰਬਰਦੀ ਥੋੜ੍ਹਾ ਜਿਹਾ ਸਾਹ ਵੀ ਲੈ ਰਹੀ ਸੀ ਵੀ ਇੱਕ ਮੇਰੀ, ਕਿਉਂਕਿ ਜਿੱਦਾਂ ਹੁਣ ਸਰਦੀਆਂ ਆ ਗਈਆਂ ਅਤੇ ਸਰਦੀਆਂ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਜੀ ਕਮਰ ਦਰਦ ਦੀ, ਜਾਣੀ ਕਿ ਬੈਕ ਪੇਨ ਦੀ ਪ੍ਰੋਬਲਮ ਆ ਮੈਨੂੰ। ਅਤੇ ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਫਿਰ ਲਾਈਟ ਤਾਂ ਹੈ ਨਹੀਂ ਸੀ, ਨਹੀਂ ਤਾਂ ਮੈਂ ਕੱਪੜੇ ਧੋਣੇ ਸੀਗੇ ਅਤੇ ਮੈਂ ਰੱਖਣਾ ਸੀਗਾ ਦੁੱਧ, ਅਤੇ ਉੱਧਰ ਪਾਣੀ ਗਰਮ ਹੋ ਰਿਹਾ ਸੀਗਾ ਕਿਉਂਕਿ ਭਾਂਡੇ ਭੂੰਡੇ ਸਾਫ਼ ਕਰਨੇ ਆ ਹਾਲੇ। ਅਤੇ ਮੈਂ ਕਿਹਾ ਚੱਲ ਕੇਰਾਂ ਦੁੱਧ ਮੈਂ ਇੱਥੇ ਰੱਖ ਦਿੰਦੀ ਹਾਂ ਅਤੇ ਦੁੱਧ ਨੂੰ ਆ ਜਾਊਗਾ ਉਬਾਲ, ਅਤੇ ਉਸ ਤੋਂ ਬਾਅਦ ਫਿਰ ਆਪਾਂ ਹਾਰੇ 'ਚ ਰੱਖ ਦਿਆਂਗੇ, ਫਿਰ ਕੜ੍ਹੀ ਜਾਊਗਾ। ਕੇਰਾਂ ਆਪਾਂ ਇੱਥੇ ਉਬਾਲ ਦਵਾ ਲੈਂਦੇ ਹਾਂ ਅਤੇ ਨਾਲੇ ਉਸ ਤੋਂ ਬਾਅਦ ਫਿਰ ਇੱਥੇ ਆਪਾਂ ਅੱਜ ਸਾਗ ਬਣਾਵਾਂਗੇ। ਅਤੇ ਇੱਥੇ ਮੈਂ ਦੁੱਧ ਰੱਖ ਕੇ ਫਿਰ ਮੈਂ ਬਣਾਉਂਗੀ ਅਰਸ਼ਨੂਰ ਵਾਸਤੇ ਰੋਟੀ, ਸਾਰਿਆਂ ਵਾਸਤੇ ਬਣਾਉਂਗੀ, ਅਰਸ਼ਨੂਰ ਵਾਸਤੇ ਕਿ ਸਾਰੇ ਜਣੇ ਬਸ ਹੁਣੇ ਬਣ ਜੂਗੀ ਰੋਟੀ ਸਾਰੀ, ਕਿਉਂਕਿ ਹੁਣ ਇੱਕ ਵਾਰੀ ਉਹ ਬਣਦੀ ਆ। ਵੀ ਪਹਿਲਾਂ ਤਾਂ ਐਂ ਹੁੰਦਾ ਸੀ ਨੂਰ ਦੀ ਪਹਿਲਾਂ ਬਣ ਜਾਂਦੀ ਸੀ ਰੋਟੀ, ਬਾਅਦ ਵਿੱਚ ਫਿਰ ਬਣਾਉਂਦੇ ਹੁੰਦੇ ਸੀ, ਪਰ ਹੁਣ ਦਿਨ ਛੋਟੇ ਆ ਜੀ, ਤਾਂ ਕਰਕੇ ਫਿਰ ਇੱਕੋ ਵਾਰੀ ਬਣਾ ਲੈਂਦੇ ਹਾਂ, ਸਵੇਰੇ ਸਿੱਧੇ ਵੀ ਬਣਾ ਲੈਂਦੇ ਹਾਂ ਰੋਟੀ ਅਤੇ ਫਿਰ ਸੌਖਾ ਹੋ ਜਾਂਦਾ ਵੀ ਬਾਅਦ ਵਿੱਚ ਕੰਮ ਲੱਗੇ ਰਹਿੰਦੇ ਹਾਂ, ਕਿਉਂਕਿ ਜਦੋਂ ਰੋਟੀ ਦਾ ਕੰਮ ਸਿੱਧਿਆਂ ਨਿਬੜ ਜੇ ਫਿਰ ਦੂਜੇ ਕੰਮ ਵੀ ਟਾਈਮ ਸਿਰ ਨਿਬੜ ਜਾਂਦੇ ਆ। ਅਤੇ ਬਾਕੀ ਥੋੜ੍ਹਾ ਜਿਹਾ ਜਿਵੇਂ ਲਾਈਟ ਲੂਟ ਦਾ ਕੰਮ ਜਿਹੜਾ ਹੁੰਦਾ, ਜਦੋਂ ਲਾਈਟ ਬੰਦ ਹੋ ਜਾਂਦੀ ਉਦੋਂ ਥੋੜ੍ਹਾ ਜਿਹਾ ਕਮਲ ਜਿਹਾ ਲੱਗ ਜਾਂਦਾ, ਅਤੇ ਨਹੀਂ ਤਾਂ ਬਾਕੀ ਵੈਸੇ ਕੰਮ ਚਲੋ ਸੋਹਣਾ ਨਿਬੜ ਜਾਂਦਾ ਜੇ ਟਾਈਮ ਨਾਲ ਉੱਠ ਕੇ ਲੱਗ ਜਾਈਏ। ਜਾਣੀ ਕਿ ਜਿਹੜੇ ਮੇਨ ਮੇਨ ਕੰਮ ਹੁੰਦੇ ਆ ਉਹ ਚਲੋ ਨਿਬੜ ਜਾਂਦੇ ਨੇ, ਨਹੀਂ ਤਾਂ ਬਾਕੀ ਜਿਵੇਂ ਨਿੱਕੇ ਮੋਟੇ ਕੰਮ ਜੇ ਤਾਂ ਚਲੋ ਉਹ ਤਾਂ ਚੱਲੀ ਜਾਂਦੇ ਰਹਿੰਦੇ ਆ ਪੂਰਾ ਦਿਨ। ਅਤੇ ਹੁਣ ਮੈਂ ਇੱਥੇ ਰੱਖਤਾ ਦੁੱਧ ਅਤੇ ਦੁੱਧ ਆਪਣਾ ਇੱਥੇ ਗਰਮ ਹੋ ਜਾਊਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਪਰੌਂਠੇ ਜਾ ਕੇ, ਅਤੇ ਪਰੌਂਠੇ ਬਣਾ ਕੇ ਫਿਰ ਜਦ ਤੱਕ ਜੇ ਤਾਂ ਲਾਈਟ ਆ ਗਈ ਤਾਂ ਮਸ਼ੀਨ ਲਾ ਲੂੰਗੀ, ਅਤੇ ਨਹੀਂ ਫਿਰ ਮੈਂ ਆਪਦਾ ਜਿਵੇਂ ਝਾੜੂ ਪੋਚਾ ਵਗੈਰਾ ਲਗਾਉਣ ਵਾਲਾ ਝਾੜੂ ਪੋਚਾ ਲਗਾਉਂਗੀ। ਮੱਝਾਂ ਨੂੰ ਬੰਨ੍ਹਣਾ ਪਾਣੀ ਪਿਆ ਕੇ, ਹਾਲੇ ਉਹ ਵੀ ਲਾਈਟ ਤੋਂ ਬਿਨਾਂ ਸੀਗਾ ਵੀ ਸੱਜਰਾ ਪਾਣੀ ਤਾਜ਼ਾ ਪਿਆਇਆ ਜਾਊਗਾ, ਨਹੀਂ ਤਾਂ ਫਿਰ ਨਲਕੇ ਤੋਂ ਪਿਆ ਕੇ ਪਾਣੀ ਅਤੇ ਮੱਝਾਂ ਨੂੰ ਬੰਨ੍ਹ ਦਾਂਗੇ ਆਪਾਂ, ਉੱਧਰ ਦੀ ਸਾਫ਼ ਸਫਾਈ ਕਰ ਲਾਂਗੇ। ਅਤੇ ਜੇ ਲਾਈਟ ਜ਼ਿਆਦਾ ਲੇਟ ਹੋਣ ਲੱਗੀ ਫਿਰ ਅੱਜ ਮੈਂ ਕੱਪੜੇ ਨਹੀਂ ਧੋਂਦੀ, ਕੱਲ੍ਹ ਨੂੰ ਧੋਊਂਗੀ, ਕਿਉਂਕਿ ਅੱਜ ਮੈਂ ਬਣਾਉਣਾ ਹੈਗਾ ਸਾਗ। ਫਿਰ ਮੈਂ ਸਾਗ ਸੂਗ ਸਾਫ਼ ਕਰਕੇ ਰੱਖੂੰਗੀ ਅਤੇ ਫਿਰ ਟਾਈਮ ਨਾਲ, ਕਿਉਂਕਿ ਟਾਈਮ ਨਾਲ ਧਰਿਆ ਜਾਂਦਾ, ਕੱਲ੍ਹ ਸ਼ਾਮੀ ਲਿਆਂਦਾ ਸੀਗਾ, ਫਿਰ ਟਾਈਮ ਨਾਲ ਧਰਿਆ ਜਾਂਦਾ, ਟਾਈਮ ਨਾਲ ਬਣ ਜਾਂਦਾ, ਕਮਲ ਜਿਹਾ ਨਹੀਂ ਲੱਗਦਾ ਗਾ, ਨਾਲੇ ਸਵਾਦ ਬਣਦਾ। ਚਲੋ ਹੈ ਨਾ ਟਾਈਮ ਨਾਲ ਵੀ ਧਰ ਦਿੰਦੇ ਹਾਂ ਜਦੋਂ ਆਪਾਂ, ਜਦੋਂ ਕੁਵੇਲਾ ਜਿਹਾ ਹੋ ਜਾਂਦਾ ਫਿਰ ਔਖਾ ਜਿਹਾ ਲੱਗਦਾ, ਨਾਲੇ ਖਿੱਝ ਜਿਹੀ ਚੜ੍ਹਦੀ ਰਹਿੰਦੀ ਆਪਣੇ ਆਪ ਵੀ ਲੇਟ ਜਿਹਾ ਕੰਮ ਫਿਰ। ਅਤੇ ਕੰਮ ਤਾਂ ਟਾਈਮ ਨਾਲ ਜਿਹੜਾ ਨਿਬੜ ਜੇ ਅਤੇ ਚਲੋ ਵਧੀਆ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਅਤੇ ਚਲੋ ਜੀ, ਹੁਣ ਮੈਂ ਇੱਥੇ ਪਰੌਂਠੇ ਬਣਾ ਕੇ ਅਤੇ ਇਹ ਜਿਹੜੀਆਂ ਮੂਲੀਆਂ ਆਪਾਂ ਇਹਨਾਂ ਨੂੰ ਤੜਕਾ ਲਗਾਇਆ ਸੀਗਾ, ਇਹ ਵੀ ਠੰਡੀਆਂ ਹੋ ਗਈਆਂ ਸੀਗੀਆਂ ਵਧੀਆ। ਅਤੇ ਹੁਣ ਆਪਾਂ ਪਰੌਂਠੇ ਬਣਾ ਲੈਂਦੇ ਹਾਂ। ਅਤੇ ਪਰੌਂਠੇ ਜਿਹੜੇ ਆ ਮੈਂ ਡਬਲ ਜੋੜ ਕੇ ਹੀ ਬਣਾਉਂਗੀ, ਯਾਨੀ ਕਿ ਦੋ ਰੋਟੀਆਂ ਨੂੰ ਜੋੜ ਕੇ ਬਣਾਉਣੀ ਆ ਮੂਲੀਆਂ ਵਾਲੇ ਪਰੌਂਠੇ। ਇਹ ਸਿੰਗਲ ਨਹੀਂ ਬਣਾਉਂਦੀ, ਕਿਉਂਕਿ ਸਿੰਗਲ ਵੈਸੇ ਬਣਦਾ ਵੀ ਨਹੀਂ ਹੈਗਾ ਮੇਰੇ ਤੋਂ ਤਾਂ, ਵੀ ਫਟਿਆ ਫਟ ਜੇ ਜਾਂਦਾ ਹੈ ਜਿਵੇਂ ਕਿ ਹੈ ਨਾ, ਉਵੇਂ ਵਧੀਆ ਵੇਲਿਆ ਨਹੀਂ ਜਾਂਦਾ। ਜਿਹੜੇ ਦੋ ਆ ਉਹ ਵਧੀਆ ਸੋਹਣੇ ਬਣ ਜਾਂਦੇ ਨੇ ਪਰੌਂਠੇ। ਅਤੇ ਮੈਂ ਤਾਂ ਇਸੇ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ ਜੀ ਮੂਲੀਆਂ ਵਾਲੇ ਪਰੌਂਠੇ।
ਤੇ ਤੜਕਾ ਲਗਾ ਕੇ ਮੂਲੀਆਂ ਨੂੰ ਕੱਦੂਕਸ਼ ਕਰਕੇ ਉਹਨਾਂ ਨੂੰ ਤੜਕਾ ਲਗਾ ਕੇ ਫਿਰ ਇਸ ਤਰ੍ਹਾਂ ਦੋ ਜੋੜ ਕੇ ਰੋਟੀਆਂ ਜਾਣੀ ਕਿ ਵਿੱਚ ਮੂਲੀਆਂ ਪਾ ਕੇ ਫਿਰ ਹੈ ਨਾ ਇਹਨਾਂ ਨੂੰ ਜੋੜ ਕੇ। ਹਾਂਜੀ, ਲਓ ਜੀ, ਇੱਧਰ ਆਪਣੇ ਪਰੌਂਠੇ ਤਾਂ ਹੁਣ ਬਣ ਹੀ ਰਹੇ ਆ ਤੇ ਇਸ ਦੇ ਨਾਲ ਨਾਲ ਹੀ ਆਪਾਂ ਤੁਹਾਨੂੰ ਇੱਕ ਨੁਸਖਾ ਦੱਸਾਂਗੇ ਕਿ ਜਿਹੜੇ ਵੀ ਭੈਣ ਭਰਾਵਾਂ ਦੇ ਫੇਸ ਦੇ ਉੱਪਰ ਫਿੰਸੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ ਤੇ ਫੇਸ ਤੁਹਾਡਾ ਡੱਲ ਜਿਹਾ ਹੋ ਜਾਂਦਾ, ਬਿਲਕੁਲ ਵੀ ਫੇਸ ਦੇ ਉੱਪਰ ਗਲੋ ਨਹੀਂ ਹੁੰਦਾ ਗਾ, ਫਿੰਸੀਆਂ ਹੁੰਦੀਆਂ ਨੇ, ਤੇ ਉਹਨਾਂ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ। ਕਿਉਂਕਿ ਤੁਸੀਂ ਐਵੇਂ ਜਾਣੀ ਕਿ ਕੋਈ ਵੀ ਕਰੀਮ ਜਾਂ ਕੁਛ ਵੀ ਲਗਾਉਣ ਦੀ ਜ਼ਰੂਰਤ ਨਹੀਂ ਗੀ, ਸਿਰਫ ਤੁਸੀਂ ਉਹਨੂੰ ਅੰਦਰੂਨੀਓਂ ਠੀਕ ਕਰ ਸਕਦੇ ਹੋ। ਕਿਉਂਕਿ ਅੰਦਰਲੀ ਜਿਹੜੀ ਆਪਣੀ ਅੰਦਰੋਂ ਆਪਾਂ ਜੇਕਰ ਆਪਣਾ ਸਰੀਰ ਹੈ ਨਾ ਫਿੱਟ ਯਾਨੀ ਕਿ ਅੰਦਰੋਂ ਸਹੀ ਆ, ਤਾਂ ਆਪਣਾ ਉਹਦੇ ਨਾਲ ਫੇਸ ਦੇ ਉੱਪਰ ਗਲੋ ਆਊਗਾ। ਕਿਉਂਕਿ ਇਕੱਲੇ ਫੇਸ ਦੇ ਉੱਪਰ ਆਪਾਂ ਕੋਈ ਵੀ ਕਰੀਮ ਜਾਂ ਕੁਛ ਵੀ ਪੈਕ ਕੁਛ ਵੀ ਮਲਣ ਦੇ ਨਾਲ ਫੇਸ ਦੇ ਉੱਪਰ ਗਲੋ ਨਹੀਂ ਆਉਣਾ ਹੈਗਾ, ਅਤੇ ਜਿਹੜੀਆਂ ਫੇਸ ਦੇ ਉੱਪਰ ਫਿੰਸੀਆਂ ਹੁੰਦੀਆਂ ਉਹ ਵੀ ਬਿਲਕੁਲ ਸਾਫ਼ ਹੋ ਜਾਣਗੀਆਂ। ਤੁਸੀਂ ਕੀ ਕਰਨਾ ਜੀ, ਦੁੱਧ ਤਾਂ ਚਲੋ ਤੁਸੀਂ ਪੀਂਦੇ ਹੀ ਹੋਵੋਗੇ ਹੈ ਨਾ, ਅਤੇ ਜੇਕਰ ਤੁਸੀਂ ਦੁੱਧ ਦੇ ਵਿੱਚ ਇਹ ਤਿੰਨ ਚੀਜ਼ਾਂ ਜਿਹੜੀਆਂ ਮੈਂ ਦੱਸ ਰਹੀ ਹਾਂ, ਇਹ ਚੀਜ਼ਾਂ ਤੁਸੀਂ ਰਿੰਨ ਕੇ ਅਤੇ ਉਹ ਵਾਲਾ ਦੁੱਧ ਪੀਣਾ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਫੇਸ ਆ ਉਹ ਬਿਲਕੁਲ ਸਾਫ਼ ਹੋ ਜਾਊਗਾ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ ਬਿਨਾਂ ਸਕਿੱਪ ਕੀਤੇ, ਅਤੇ ਕਿਉਂਕਿ ਫਿਰ ਤੁਹਾਡੇ ਮੈਨੂੰ ਕਮੈਂਟ ਆਉਂਦੇ ਨੇ ਕਿਹੜੇ ਟਾਈਮ 'ਤੇ ਕਿਸ ਤਰ੍ਹਾਂ ਹੈ ਨਾ, ਅਤੇ ਤਾਂ ਕਰਕੇ ਹੁੰਦਾ ਵੀ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਆ ਕਰੋ ਜੀ, ਅਤੇ ਫਿਰ ਤੁਸੀਂ ਉਸੇ ਤਰ੍ਹਾਂ ਹੀ ਉਹ ਚੀਜ਼ ਵਰਤ ਲਿਆ ਕਰੋ ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ। ਕੋਈ ਆਪਾਂ ਇਸ ਤਰ੍ਹਾਂ ਨਹੀਂ ਹੈਗਾ ਕੋਈ ਵਿਊ ਦੇ ਚੱਕਰ ਦੇ ਵਿੱਚ ਜਾਂ ਕੋਈ ਹੈ ਨਾ ਨਹੀਂ, ਆਪਾਂ ਤੁਹਾਨੂੰ ਕੋਈ ਗਲਤ ਤਰੀਕਾ ਨਹੀਂ ਦੱਸਾਂਗੇ। ਜੋ ਤਰੀਕਾ ਆਪਾਂ ਨੂੰ ਸਹੀ ਲੱਗਦਾ ਜਾਂ ਜੋ ਤਰੀਕਾ ਵਰਤਿਆ ਹੁੰਦਾ ਆਪਣੀ ਨਜ਼ਰਾਂ ਦੇ ਵਿੱਚ, ਚਾਹੇ ਆਪਣੇ ਘਰ ਦੇ ਵਿੱਚ, ਤਾਂ ਉਸ ਤਰੀਕੇ ਤੋਂ ਆਪਾਂ ਨੂੰ ਉਹਦਾ ਰਿਜ਼ਲਟ ਚੰਗਾ ਮਿਲਦਾ ਹੈ, ਤਾਂ ਆਪਾਂ ਉਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਅਦਰਵਾਈਜ਼ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਵੀ ਸੁਣੀ ਸੁਣਾਈ ਗੱਲ ਆਪਾਂ ਤੁਹਾਡੇ ਨਾਲ ਕੋਈ ਵੀ ਕਦੇ ਵੀ ਸ਼ੇਅਰ ਨਹੀਂ ਕੀਤੀ ਹੈਗੀ ਜੀ। ਕਿਉਂਕਿ ਛਾਈਆਂ ਤੋਂ ਮੈਨੂੰ ਖੁਦ ਨੂੰ ਫਰਕ ਪਿਆ ਸੀਗਾ ਅਤੇ ਮੈਂ ਉਸ ਟਾਈਮ 'ਤੇ ਛਾਈਆਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਉਸ ਤੋਂ ਬਾਅਦ ਮੋਟਾਪੇ ਤੋਂ ਵੀ ਮੇਰੇ ਫਾਦਰ ਸਾਹਿਬ ਨੇ ਮੋਟਾਪਾ ਇਸ ਚੀਜ਼ ਦੇ ਨਾਲ ਘਟਾਇਆ ਸੀਗਾ ਅਤੇ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਤਾ, ਕਿਉਂਕਿ ਉਹ ਵੀ ਰਿਜ਼ਲਟ ਆਪਣੇ ਘਰ ਦੇ ਵਿੱਚ ਸੀ। ਅਤੇ ਹੁਣ ਇਹ ਵਾਲਾ ਜਿਹੜਾ ਤਰੀਕਾ ਵਰਤ ਰਹੇ ਹਾਂ ਅਤੇ ਇਹ ਵੀ ਤੁਹਾਨੂੰ ਆਪਾਂ ਤਾਂ ਹੀ ਦੱਸ ਰਹੇ ਹਾਂ ਕਿਉਂਕਿ ਇਹ ਤਰੀਕੇ ਦੇ ਨਾਲ ਜਦੋਂ ਆਪਾਂ ਨੂੰ ਚੰਗਾ ਰਿਜ਼ਲਟ ਮਿਲਿਆ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਹਾਂਜੀ, ਤੁਸੀਂ ਕੀ ਕਰਨਾ ਜੀ, ਜਦੋਂ ਤੁਸੀਂ ਦੁੱਧ ਨੂੰ ਗਰਮ ਕਰ ਰਹੇ ਆ ਤਾਂ ਦੁੱਧ ਦੇ ਵਿੱਚ ਦਾਲਚੀਨੀ ਪਾ ਲਓ ਅਤੇ ਉਸ ਦੇ ਨਾਲ ਇੱਕ ਲੌਂਗ ਪਾ ਲਓ ਅਤੇ ਅੱਧਾ ਚਮਚ ਹਲਦੀ ਦਾ ਪਾ ਲਓ ਅਤੇ ਉਹਨੂੰ ਦੁੱਧ ਨੂੰ ਤੁਸੀਂ ਚੰਗੀ ਤਰ੍ਹਾਂ ਰਿੰਨ ਲਓ, ਯਾਨੀ ਕਿ ਦੋ ਤਿੰਨ ਉਬਾਲ ਦਵਾ ਲਓ ਦੁੱਧ ਨੂੰ। ਉਸ ਤੋਂ ਬਾਅਦ ਜਦੋਂ ਉਹ ਦੁੱਧ ਕੋਸਾ ਜਿਹਾ ਹੋ ਗਿਆ ਤਾਂ ਉਹ ਦੁੱਧ ਜਿਹੜਾ ਤੁਸੀਂ ਪੀ ਲਓ, ਉਹਦੇ ਨਾਲ ਤੁਹਾਡਾ ਫੇਸ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ ਜੀ। ਫੇਸ ਦੇ ਉੱਪਰ ਨਾ ਤਾਂ ਫਿੰਸੀ ਰਵੇ ਤੁਹਾਡੇ 'ਤੇ, ਕਿਉਂਕਿ ਲਗਾਤਾਰ ਪੀਣਾ ਪਊਗਾ ਜੀ। ਇਹ ਨਹੀਂ ਹੈਗਾ ਕਿ ਤੁਸੀਂ ਅੱਜ ਪੀ ਲਓ ਅਤੇ ਪੀ ਕੇ ਅਤੇ ਸੌਂ ਜਾਓ ਰਾਤ ਨੂੰ ਅਤੇ ਸਵੇਰ ਨੂੰ ਤੁਹਾਡਾ ਫੇਸ ਸਾਫ਼ ਹੋ ਜਾਊਗਾ। ਨਹੀਂ ਜੀ, ਤੁਹਾਨੂੰ ਲਗਾਤਾਰ ਕੁਛ ਟਾਈਮ ਪੀਣਾ ਪਊਗਾ, ਪੀ ਕੇ ਅਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਫੇਸ ਆ ਉਹ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਅਤੇ ਤੁਸੀਂ ਇਹ ਤਰੀਕਾ ਜ਼ਰੂਰ ਵਰਤਿਓ ਜੀ।
ਇਹਦੇ ਨਾਲ ਜਿਹੜਾ ਤੁਹਾਡਾ ਫੇਸ ਆ ਉਹ ਸਾਫ਼ ਹੋਊਗਾ, ਫੇਸ ਦੇ ਉੱਪਰ ਗਲੋ ਵੀ ਆਊ, ਕਿਉਂਕਿ ਹਲਦੀ ਵਾਲਾ ਦੁੱਧ ਪੀਣ ਨਾਲ ਪੁਰਾਣੇ ਤੋਂ ਪੁਰਾਣਾ ਜਿਹੜਾ ਦਰਦ ਆ ਉਹ ਤਾਂ ਦੂਰ ਹੁੰਦਾ ਹੀ ਹੁੰਦਾ। ਕੋਈ ਵੀ ਜੋੜ ਦਾ ਦਰਦ ਜਾਂ ਕੋਈ ਵੀ ਸੱਟ ਵਗੈਰਾ ਵੱਜੀ ਹੋਵੇ ਤਾਂ ਆਪਾਂ ਕਹਿੰਦੇ ਹਾਂ ਜੀ ਹਲਦੀ ਵਾਲਾ ਦੁੱਧ ਪਿਆਓ ਇਹਨੂੰ, ਤੇ ਉਹਦੇ ਨਾਲ ਆਪਣਾ ਦਰਦ ਤਾਂ ਜ਼ਰੂਰ ਗਾਇਬ ਹੁੰਦਾ ਤੇ ਇਹਦੇ ਨਾਲ ਆਪਣੇ ਫੇਸ ਦੇ ਉੱਪਰ ਚਮਕ ਵੀ ਆਉਂਦੀ ਹੈ ਤਾਂ ਫਿੰਸੀਆਂ ਆਉਣੀਆਂ ਵੀ ਜਿਹੜੀਆਂ ਉਹ ਬੰਦ ਹੁੰਦੀਆਂ। ਤੇ ਤੁਸੀਂ ਜ਼ਰੂਰ ਇਹ ਵਾਲਾ ਦੁੱਧ ਪੀਣਾ ਸ਼ੁਰੂ ਕਰ ਦਿਓ। ਜਿੰਨਾ ਭੈਣ ਭਰਾਵਾਂ ਦੇ ਫੇਸ ਦੇ ਉੱਪਰ ਫਿੰਸੀਆਂ ਹੁੰਦੀਆਂ ਨੇ, ਉਹ ਇਹ ਹਲਦੀ ਵਾਲਾ ਤੇ ਦਾਲਚੀਨੀ ਤੇ ਲੌਂਗ ਤਿੰਨੇ ਚੀਜ਼ਾਂ ਪਾ ਕੇ ਦੁੱਧ ਦੇ ਵਿੱਚ ਤੇ ਇਹ ਵਾਲਾ ਦੁੱਧ ਜਿਹੜਾ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਬਹੁਤ ਫਰਕ ਮਹਿਸੂਸ ਹੋਊਗਾ, ਯਾਨੀ ਕਿ ਫੇਸ ਦੇ ਉੱਪਰ ਤੁਹਾਨੂੰ ਪਤਾ ਲੱਗੂਗਾ ਜਦੋਂ ਤੁਸੀਂ ਲਗਾਤਾਰ ਇਹ ਵਾਲਾ ਦੁੱਧ ਪੀਣਾ ਸ਼ੁਰੂ ਕਰ ਦਿੱਤਾ। ਤੇ ਚਲੋ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ Sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.